ਮੇਰੀ ਕੋਈ ਹਾਰ ਨਹੀਂ ਹੋਈ ਮੇਰੀ ਜਿੱਤ ਹੋਈ ਹੈ ਮੈਂ ਸਭ ਤੋਂ ਪਿੱਛੇ ਚੱਲਿਆ ਸਭ ਤੋਂ ਮੁਰੇ ਆ ਕੇ ਖੜਿਆ ਮੇਰੀ ਹਾਰ ਕਿਤੇ ਨਹੀਂ ਹੋਈ ਹੈ ਹਾਰ ਹੋਈ ਹੈ ਜਿਹੜੇ ਵਿਰੋਧਤਾ ਕਰਦੇ ਤੇ ਮੈਂ ਉਹ ਵਿਰੋਧਤਾ ਕਰਨ ਵਾਲਿਆਂ ਦਾ ਧੰਨਵਾਦ ਕਰਦਾ ਜਿੱਥੇ-ਜਿੱਥੇ ਮੇਰੀ ਆਵਾਜ਼ ਨਹੀਂ ਚੱਲ ਸਕੀ ਉਹਨਾਂ ਨੇ ਵਿਰੋਧਤਾ ਕਰਕੇ ਮੇਰੀ ਆਵਾਜ਼ ਪਹਚਾਈ ਮੈਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਰ ਜਿੱਤ ਦਾ ਇਹ ਤਾਂ ਇੱਕ ਸਾਰੇ ਜੀ ਇਕਨ ਦੇ ਜਿੱਤਣਾ ਇਸ ਪੱਖੇ ਨੇ ਹਾਰਨਾ ਬਾਕੀ ਵਿੱਚ ਮੇਰਾ ਵੀ ਨਾਂ ਆਉਂਦਾ ਇਸ ਕਰਕੇ ਮੈਂ ਸਾਰਾ ਦਾ ਹੀ ਲੋਕਾਂ ਦਾ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤੀ ਹੈ ਜਿਨ੍ਹਾਂ ਨੇ ਮੈਨੂੰ ਹਰ ਤਰ੍ਹਾਂ ਦੀ ਸਪੋਰਟ ਕੀਤੀ ਹੈ ਜਿਨ੍ਹਾਂ ਨੇ ਮੇਰੇ ਨਾਲ ਤੁਰੇ ਹਨ ਉਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਮੇਰੀ ਵਿਰੋਧਤਾ ਕੀਤੀ ਹੈ ਉਹਨਾਂ ਦੀ ਬਹੁਤ ਬਹੁਤ ਧੰਨਵਾਦ ਕੱਲ ਕੀਤੀ ਜਦੋਂ ਕਿਸਾਨਾਂ ਨੇ ਬਹੁਤ ਵਿਰੋਧ ਕੀਤਾ ਤੁਹਾਡਾ ਕਿਸਾਨਾਂ ਨੇ ਵਿਰੋਧਤਾ ਕੀਤੀ ਹੈ ਇਹ ਸਮਾਂ ਉਹ ਟਾਈਮ ਆਣਾ ਇੱਕ ਕਿਸਾਨ ਨੇ ਆਪਣੇ ਆਪਣੇ ਆਪ ਹੀ ਵਿਰੋਧਤਾ ਕਰਨੀ ਹੈ ਮੇਰੀ ਤਾਂ ਕਰੀ ਹੈ ਉਹ ਆਪਣੇ ਆਪ ਆਪਣੇ ਕਰਨਗੇ ਕਿਉਂਕਿ ਸੈਂਟਰ ਚ ਸਰਕਾਰ ਬਣ ਗਈ ਐ ਨਾ ਰਾਹੁਲ ਦੇ ਪੱਲੇ ਪੱਲੇ ਕੁਸ ਐ ਤੇ ਨੱਕ ਜਿਹੋਰ ਦੇ ਪੱਲੇ ਐ ਤੇ ਨਾ ਕਿਸਾਨਾਂ ਦੇ ਪੱਲੇ ਐ ਜੇ ਇਹਨਾਂ ਚ ਦਮ ਹੁੰਦਾ ਜਿਸ ਤਰ੍ਹਾਂ 2017 ਚ ਬਾਹੀਂ ਚ 10 ਲਖੀ ਨੜੀਦੀ ਲੜਦੇ ਆਏ ਦੌੜੇ ਵਿਰੋਧਤਾ ਕਰਕੇ ਜ਼ੀਰੋ ਬਣ ਜਾਂਦੇ ਇਹ ਹੀਰੋ ਨਹੀਂ ਇਹ ਜ਼ੀਰੋ ਐ ਕਿਸਾਨਾਂ ਦੇ ਨਾਲ ਜਿਹੜੇ ਕਿਸਾਨਾਂ ਤੇ ਕੌਂਟਰਸ ਦੀ ਇਹ ਮਿਲੀ ਭੁਗਤਤੀ ਵੀ ਸਿਰਫ ਇੱਕੋ ਚੀਜ਼ ਨੂੰ ਟਾਰਗੇਟ ਕਰਨਾ ਕਿ ਬੀਜੇਪੀ ਦੇ उम्मीदवार ਹਨ ਉਹਨਾਂ ਦੇ ਉਮੀਦਵਾਰਾਂ ਨੂੰ ਪਿੰਡਾਂ 'ਚ ਨਾਂ ਬਣਨ ਦੇਣਾ ਅਸੀਂ ਇਹ ਗੱਲ ਕਹੀ ਸੀ ਇਹ ਦੇਸ਼ ਦਾ ਸੰਵਿਧਾਨ ਦੇਸ਼ ਦੇ ਸੰਵਿਧਾਨ ਬਾਬਾ ਸਾਹਿਬ Ambedkar ਨੇ ਲਿਖਿਆ ਅਸੀਂ ਸੰਵਿਧਾਨ ਨੇ ਇਲੈਕਸ਼ਨ ਕਿਹਾ ਵੀ ਲੜੋ ਅਸੀਂ ਬਾਬਾ ਸਾਹਿਬ ਅਮੇਦ ਕਰਦੇ ਸੰਵਿਧਾਨ ਦੇ ਤਹਿਤ ਇਲੈਕਸ਼ਨ ਲੜ ਰਹੇ ਇਹ ਜੇ ਬੋਟ ਪਈ ਹੈ ਰਾਮ ਮੰਦਰ ਕਰਕੇ ਪਈ ਹੈ ਮੈਨੂੰ ਕੋਣ ਜਾਣਦਾ ਸੀ ਇਹ ਰਾਮ ਮੰਦਰ ਕਰਕੇ ਬੋਟ ਪਈ ਹੈ ਇਹ ਰਾਮ ਮੰਦਰ ਦੀ ਬੋਟ ਹੈ 128000 ਦੇ ਲਗਭਗ ووٹ ਪੈ ਜਿੰਨੀ ਉਹ ਜਿਹੜਾ ਗਰੀਬ ਆਦਮੀ ਜਿਹੜਾ ਲੋ ਪਿੰਡ ਜ਼ੀਰੋ ਤੇ ਜਿਹੜਾ ਮੋਦੀ ਸਾਹਿਬ ਨੇ ਲਿਆ ਕੇ ਆਪਣੇ ਵੱਲੋਂ ਭੇਜਿਆ ਇਹ ਵੋਟ ਰਾਮੰਦਰ ਦੀ ਹੋਰ ਕੀ ਦੀ ਵੋਟ ਹੈ ਮੇਰੀ ਕੋਈ ਹਾਰ ਨਹੀਂ ਹੋਈ ਮੇਰੀ ਜਿੱਤ ਹੋਈ ਹੈ ਮੈਂ ਸਭ ਤੋਂ ਪਿੱਛੇ ਚੱਲਿਆ ਸਭ ਤੋਂ ਮੁਰੇ ਆ ਕੇ ਖੜਿਆ ਮੇਰੀ ਹਾਰ ਕਿੱਥੇ ਦੀ ਹੋਈ ਹੈ ਹਾਰ ਹੋਈ ਹੈ ਜਿਹੜੇ ਵਿਰੋਧਤਾ ਕਰਦੇ تھے ਮੈਂ ਉਹ ਵਿਰੋਧਤਾ ਕਰਨ ਵਾਲਿਆਂ ਦਾ ਧੰਨਵਾਦ ਕਰਦਾ ਹਾਂ ਜਿੱਥੇ-ਜਿੱਥੇ ਮੇਰੀ ਬਾਜ਼ ਨਹੀਂ ਚਾ ਸਕੀ ਉਹਨਾਂ ਨੇ ਵਿਰੋਧਤਾ ਕਰਕੇ ਮੇਰੀ ਬਾਜ਼ ਪਹਚਾਈ ਮੈਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਰ ਜਿੱਤ ਦਾ ਇਹਦਾ ਇੱਕ ਸਾਰੇ ਜਿਹੇ ਇੱਕਣਾਂ ਦਾ ਜਿੱਤਣਾ ਇਸ ਪੱਖੇ ਨੇ ਹਰਨਾ ਬਾਕੀ ਵਿੱਚ ਮੇਰਾ ਵੀ ਨਾਮ ਆਉਂਦਾ ਇਸ ਕਰਕੇ ਮੈਂ ਸਾਰਾ ਦਾ ਹੀ ਵੋਟਰਾਂ ਦਾ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤੀ ਹੈ ਜਿਨ੍ਹਾਂ ਨੇ ਮੈਨੂੰ ਹਰ ਤਰ੍ਹਾਂ ਦੀ ਸਪੋਰਟ ਕੀਤੀ ਹੈ ਜਿਨ੍ਹਾਂ ਨੇ ਮੇਰੇ ਨਾਲ ਤੁਰਿਆ ਉਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਮੇਰੀ ਵਿਰੋਧਤਾ ਕੀਤੀ ਹੈ ਉਹਨਾਂ ਦੀ ਬਹੁਤ-ਬਹੁਤ ਧੰਨਵਾਦ कल कितनी जब किसान आले बहुत विरोध ਕੀਤਾ ਤੁਹਾਡਾ ਕਿਸਾਨਾਂ ਨੇ ਵਿਰੋਧਤਾ ਕੀਤੀ ਹੈ ਇਹ ਸਮਾਂ ਉਹ ਟਾਈਮ ਆਣਾ ਇੱਕ ਕਿਸਾਨ ਨੇ ਆਪਣੇ ਆਪਣੇ ਆਪ ਹੀ ਵਿਰੋਧਤਾ ਕਰਨੀ ਹੈ ਮੇਰੀ ਤਾਂ ਕਰੀ ਹੈ ਉਹ ਆਪਣੇ ਆਪ ਆਪਣੇ ਕਰਨਗੇ ਕਿਉਂਕਿ ਸੈਂਟਰ ਚ ਸਰਕਾਰ ਬਣ ਗਈ ਹੈ ਨਾ راہول ਦੇ ਪੱਲੇ ਪੱਲੇ ਕੁਝ ਹੈ ਤੇ ਨਾ ਜ਼ਿਹੋਰ ਦੇ ਪੱਲੇ ਹੈ ਤੇ ਨਾ ਕਿਸਾਨਾਂ ਦੇ ਪੱਲੇ ਹੈ ਜਿਹਨਾਂ ਚ ਦਮ ਹੁੰਦਾ ਇਸ ਤਰ੍ਹਾਂ 2017 ਚ 22 ਚ ਲਖੇ ਲੜੀ ਦੀ ਲੜਦੇ ਆਏ ਦੋਣੇ ਵਿਰੋਧਤਾ ਕਰਕੇ ਜ਼ੀਰੋ ਬਣ ਗਏ ਇਹ ਹੀਰੋ ਨਹੀਂ ਇਹ ਜ਼ੀਰੋ ਹੈ ਕਿਸਾਨਾਂ ਦੇ ਨਾਲ ਜਿਹੜੇ ਕਿਸਾਨਾਂ ਤੇ ਕਾਉਂਟਰ ਦੀ ਇਹ ਮਿਲੀ ਭੁਗਤਤੀ ਵੀ ਸਿਰਫ ਇੱਕੋ ਚੀਜ਼ ਨੂੰ ਟਾਰਗੇਟ ਕਰਨਾ ਕਿ ਬੀਜੇਪੀ ਦੇ ਉਮੀਦਵਾਰਾਂ ਨੂੰ ਉਹਨਾਂ ਦੇ ਉਮੀਦਵਾਰਾਂ ਨੂੰ ਪਿੰਡਾਂ 'ਚ ਨਾ ਵੜਨ ਦੇਣਾ ਅਸੀਂ ਇਹ ਗੱਲ ਕਹੀਦੀ ਇਹ ਦੇਸ਼ ਦਾ ਸੰਵਿਧਾਨ ਦੇਸ਼ ਦੇ ਸੰਵਿਧਾਨ ਬਾਬਾ ਸਾਹਿਬ Ambedkar ਨੇ ਲਿਖਿਆ ਅਸੀਂ ਸੰਵਿਧਾਨ ਨੇ ਇਲੈਕਸ਼ਨ ਕਿਹਾ ਵੀ ਲੜੋ ਅਸੀਂ 바ਵਾ ਸਾਹਿਬ ਉਮੀਦ ਕਰਦੇ ਸੰਵਿਧਾਨ ਦੇ ਤਹਿਤ ਇਲੈਕਸ਼ਨ ਲੜ ਰਹੇ ਇਹ ਜੇ ਬੋਟ ਪਈ ਹੈ ਰਾਮ ਮੰਦਰ ਕਰਕੇ ਪਈ ਹੈ ਮੈਨੂੰ ਕੋਣ ਜਾਣਦਾ ਸੀ ਰਾਮ ਮੰਦਰ ਕਰਕੇ ਬੋਟ ਪਈ ਹੈ ਇਹ ਰਾਮ ਮੰਦਰ ਦੀ ਬੋਟ ਹੈ 128000 ਦੇ ਲਗਭਗ ਬੋਟ ਪੈ ਜਣੀ ਔਰ ਜਿਹੜਾ ਗਰੀਬ ਆਦਮੀ ਜਿਹੜਾ ਲੋ ਪਿੰਡ ਜ਼ੀਰੋ ਤੇ ਜਿਹੜਾ ਮੋਦੀ ਸਾਹਿਬ ਨੇ ਲਿਆ ਕੇ ਆਪਣੇ ਵੱਲੋਂ ਭੇਜਿਆ ਇਹ ਬੋਟ ਰਾਮ ਮੰਦਰ ਦੀ ਹੋਰ ਕਿਦੀ ਬੋਟ ਹੈ